ਦੋ ਟੋਲਰੈਂਸ ਪਾਲਿਸੀ ਹੇទ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਬਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬਸ ਕੀਤਾ ਗਿਆ ਔਰ 6 ਸਫਿਸਟੀਕੇਟਿਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ 4 ਗਲੌਕ ਨੇ 9mm ਕੈਲੀਬਰ ਦੇ ਔਰ 2 PX5 ਜਿਹੜੇ 0.304 ਕੈਲੀਬਰ ਦੇ ਵੈਪਨਸ ਨੇ ਇਹ ਬੜੇ ਸਫਿਸਟੀਕੇਟਿਡ ਤੇ ਮੈਂ ਸਮਝਾ ਕਿ ਲੀਥਲ ਵੈਪਨਸ ਨੇ ਔਰ ਜਿਹੜਾ ਬੇਸਿਕ ਇਹਦੇ ਚ ਇੱਕ ਜਿਹੜਾ ਇਹਨਾਂ ਦਾ ਪੈਰਿਸ ਬਬਰ ਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ ਉਹ ਫੜਿਆ ਗਿਆ ਉਹਦਾ ਨਾਮ ਮੈਂ ਕਹਾਂ ਓੰਕਾਰ ਸਿੰਘ ਇਲੀਅਸ ਨਵਾਬ son of ਗੁਰਨਾਮ ਸਿੰਘ ਬਿਲਜੀ ਲਾਲ ਉਸਮਾ ਪੀਐਸ ਮਹਿਤਾ ਅਮਰਸਰ ਰੂਰਲ 18 ਸਾਲ ਦੇ ਕਰੀਬ ਉਮਰ ਹੈ ਪਲੱਸ 2 ਪਾਸ ਹੈ ਤੇ ਅਜੇ ਪੜਾਈ ਕਰ ਰਿਹਾ ਪਰ ਇਹ ਗਲਤ ਕੰਪਨੀ ਚ ਆ ਕੇ ਇਹਦਾ ਨਾਲ ਅਸੋਸੀਏਟ ਹੋ ਗਿਆ ਇਹਦਾ ਸਾਰਾ ਮੋਡਿਊਲ ਹੈ ਬਾਹਰੋਂ ਬੈਠਾ ਯੂਕੇ ਬੇਸਡ ਹੈ ਇੰਗਲੈਂਡ ਬੇਸਡ ਕਰਮ ਸਿੰਘ ਇਲੀਅਸ ਸਰਮਾ ਸੰਦੂ ਸਨ ਆਫ ਮੇਜਰ ਸਿੰਘ ਵਿਲੇਜ ਤੋਂ ਆਕਲਾ ਅੰਮ੍ਰਿਤਸਰ ਰੂਰਲ ਇਹ ਜੋ ਕਿ ਬਹੁਤ ਟਾਪ ਟੈਰਰਿਸਰਵਿੰਦਰ ਰੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ ਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਪੁਸ਼ ਕੀਤੀਆਂ ਗਈਆਂ ਕਨਸਾਈਨਮੈਂਟ ਦੇ ਥਰੂ ਵੈਪਨਸ ਨੇ ਔਰ ਇਹ ਜੇ ਮੋਡਿਊਲ ਪੁਸ਼ ਕੀਤਾ ਇਹੀ ਆਇਆ ਵੀ ਓਮਕਾਰ ਸਿੰਘ ਨੇ ਰੀਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀ ਦੇਣੀ ਆ ਸੀ ਜੋ ਕਿ ਕਟਆਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਨੂੰ ਵੱਲੋਂ ਸੋ ਇਹ ਜੇ ਆਪਾਂ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ ਟਰਮਸੰਦੂ ਅੱਗੇ ਵੀ ਕਾਫੀ ਕੇਸਸ ਦੇ ਵਿੱਚ ਫਿਕਰ ਹੋਇਆ ਔਰ ਇਹ ਜਿਹੜੀ ਐਕਟੀਵिटीज ਨੇ ਇਹਦੇ ਇਹ ਇਥੇ ਗਰਾਊਂਡ ਲੈਵਲ ਦੇ ਬੰਦੇ ਨੇ ਉਹਨਾਂ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ ਟੈਰਸ ਐਕਟੀਵिटीज ਨੂੰ ਅ ਬढ़ावा ਦੇਣ ਵਾਸਤੇ ਇਹ ਚੀਜ਼ਾਂ ਮਗਵਾਈਆਂ ਗਈਆਂ ਤਾਂ ਅੱਗੇ ਡਿਸਟ੍ਰਿਬਿਊਟ ਹੋਣੀਆਂ ਸੀ ਪਰ ਬਹੁਤ ਵਧੀਆ ਕੰਮ ਹੋਇਆ ਸਾਡੀ ਟੀਮ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਸਾਡੇ ਐਸਪੀ ਜਗਵਿੰਦਰ ਸਿੰਘ ਸੰਤੂ ਸਾਹਿਬ ਐਡੀਐਸਪੀ ਇਨਵੈਸਟੀਗੇਸ਼ਨ ਯਦਵਿੰਦਰ ਸਿੰਘ ACB ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਉਹਨਾਂ ਨੇ ਬੇਹਤ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ ਸਪੈਸ਼ਲੀ ਇਹਦਾਂ ਕ੍ਰਾਈਮ ਰੁਕਦਾ ਔਰ ਜਿਹੜੇ ਇੰਨੇ ਸਫਿਸਟੀਕੇਟਿਡ ਵੈਪਨਸ ਨੇ ਉਹ ਮਾੜੇ ਅੰਸਰਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਜਿਹੜਾ ਹੀਨियस ਕ੍ਰਾਈਮੀ ਇਹਦ ਨਾਲ ਹੋ ਕੀਤਾ ਜਾਣਾ ਹੁੰਦਾ ਜੋ ਆਪਾਂ ਸਮਝਦੇ ਆ ਉਹਨੂੰ ਪ੍ਰੀਵੈਂਟ ਕੀਤਾ ਜਾਂਦਾ ਤਰੇ ਨਾ ਰਹੀ ਕੋਈ ਅਰਗੂਮੈਂਟ ਟਾਰਗੇਟ ਟਾਰਗੇਟ ਇਹਨੂੰ ਬੰਦੇ ਨੂੰ ਨਹੀਂ ਪਤਾ ਕਿ ਕਟਆਊਟ ਸੀਗੇ ਜੀ ਇਹਨਾਂ ਨੇ ਹੈਂਡਓਵਰ ਕਰਨੇ ਸੀ ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਬੁਸਦਦੀ ਇਹਨਾਂ ਨੂੰ ਫੜ ਲਿਆ ਬਾਕੀ ਇਹਦੀ ਪੁੱਛਗਿੱਛ ਜਾਰੀ ਹੈ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ ਸੋ ਥੈਟ ਜਿਹੜੇ ਇਹਨਾਂ ਦੇ ਫੋਰ ਗਰਾਊਂਡ ਲੈਵਲ ਤੇ ਇੱਥੇ ਫੁੱਟ ਸੋਲਜਰਸ ਨੇ ਉਹਨਾਂ ਨੂੰ ਕਾਬੂ ਕੀਤਾ ਜਾ ਸੀ ਪਰ ਮਾਫ ਕਰਕੇ ਪਹਿਲਾਂ ਤਦ ਉਹਨਾਂ ਦੀ ਐਕਟੀਵਿਟੀ ਪਾਕਿਸਤਾਨ ਸਰਜੰਸੀ ਦਾ ਉਹਦੇ ਵਕਤ ਮਤੇ ਸਰ ਜਿਹੜਾ ਬੰਦੀ ਰਹੀ ਦਿੱਤੀ ਦੇਖੋ ਗੱਲ ਕੀ ਹੁੰਦੀ ਹੈ ਕਿ ਆਪ ਤੁਹਾਨੂੰ ਆ ਇਸ ਏਰੀਆ ਦਾ ਬੰਦਾ ਹੈ ਤਾਂ ਨੇਚਰਲੀ ਕੋਈ ਨਾ ਕੋਈ ਬੰਦੇ ਨਾਲ ਲਿੰਕ ਹੋ ਜਾਂਦੇ ਆ ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲਸ ਵੀ ਦੇਖਿਆ ਬਟ ਮੇਨ ਗੱਲ ਹੈ ਕਿ ਇਹ ਸਾਡਾ 6 ਵੈਪਨਸ ਦੀ ਰਿਕਵਰੀ ਨਾ ਪ੍ਰिवेंशन ਬੜੀ ਵੱਡੀ ਹੋਈ ਹੈ ਔਰ ਜਿਹੜਾ ਦੂਜੀ ਗੱਲ ਮਨਸੂਬੇ ਆਪਾਂ ਨੂੰ ਪਤਾ ਹੈ ਕ੍ਰਾਸ ਬਾਰਡਰ ਜਿਹੜੇ ਆ disturbance ਪੈਦਾ ਕਰਨੀ ਆਪਣੇ ਮੁਲਕ ਦੇ ਵਿੱਚ ਉਹਦੇ ਚੋ ਲੱਗੇ ਰਹਿੰਦੇ ਆ ਔਰ ਜਿਹੜੇ ਕੋਲੇ-ਪਾਲੇ ਲੋਕ ਨੇ ਉਹ ਇਹਨਾਂ ਦੇ ਧਾਂਸਿਆਂ 'ਚ ਆ ਕੇ ਤੇ ਆਪ ਫਸ ਜਾਂਦੇ ਆ ਕੀ ਲੈ ਕੇ ਆ ਜਿਹੜਾ ਇੱਕ ਉਹ ਕੋ ਰੱਖੇ ਸੀ ਜਾਂ ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ 'ਚ ਕਿੱਥੇ ਇੰਟਰਸੈਪਟ ਕੀਤਾ ਗਿਆ ਔਰ ਬੜਾ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ ਕੋਈ WhatsApp ਵੀ ਕਰਕੇ ਜਿਹੜੇ ਸਾਹਮਣੇ ਨੇ ਵਟਸਐਪ ਦੀ ਜੇ ਗੱਲ ਨਹੀਂ ਆਈ ਉਹ ਚੱਲ ਰਿਹਾ ਹੈ ਹੋਰ ਅਲੱਗ-ਅਲੱਗ ਇਹਨਾਂ ਨੇ ਜਿਹੜੇ ਐਪਸ ਯੂਜ਼ ਕੀਤੇ ਨੇ ਉਹਨਾਂ ਤੇ ਕੰਮ ਕਰ ਰਹੇ ਬਬਰ ਖਾਲਸਾ ਵੱਲੋਂ ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ ਪੇਜ ਦਾ ਧਰਮ ਸਿੰਘ ਏਰੀਆ ਧਰਮਾ ਸੰਧੂ ਹੈ ਯੂਕੇ ਬੇਸਡ ਟ੍ਰੈਵਲਰ ਹੈ ਔਰ ਹਰਵਿੰਦਰ ਰਿੰਦੇ ਦੇ ਨਾਲ ਕਾਫੀ ਇੱਕ ক্লোਜ਼ ਅਸੋਸੀਏਟ ਹੈ ਉਹਦਾ ਔਰ ਹੈ ਕਾਫੀ ਐਕਟਿਵਲੀ ਉਹ ਕੰਮ ਕਰ ਤਾਰਗੇਟ ਟਾਰਗੇਟਸ ਨਹੀਂ ਅਜੇ ਤੱਕ ਕਲੀਅਰ ਹੋਏ ਕਿਉਂਕਿ ਜਿਹੜਾ ਬੰਦਾ ਫੜਿਆ ਗਿਆ ਵੈਪਨ ਡੀਐਨਏ ਉਹਨੂੰ ਰਸੀਵ ਕੀਤਾ ਤੇ ਅੱਗੇ ਪਹੁੰਚਾਉਣੇ ਸੀ ਦੇਣੇ ਸੀ ਉਸ ਤੋਂ ਪਹਿਲਾਂ ਹੀ ਇਹ ਬੰਦਾ ਕਾਬੂ ਹੋ ਗਿਆ ਬਟ ਅਸੀਂ ਡੈਫੀਨਿਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ ਉਹਦੇ ਤੱਕ ਪਹੁੰਚਾਂਗੇ ਕਿੱਥੇ ਵੈਪਨ ਯੂਜ਼ ਕਰ ਦਿੱਤਾ ਗਿਆ ਬਾਅਦ ਕੰਮ ਕਿੱਥੇ ਦੇਖੋ ਟੈਰਰਿਸਟ ਐਕਟੀਵਿਟੀ ਵਾਸਤੇ ਡੈਫੀਨਿਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਯੂਜ਼ ਕਰਨੇ ਬਹੁਤ ਕਰਨੇ ਸੀਗੇ ਕੋਜ਼ अदरवाइज ਕੰਸਾਈਨ ਨਹੀਂ ਇਹਨੇ ਲੀਥਲ ਵੈਪਨ ਮੰਗਵਾਉਣ ਦਾ ਸਾਰੇ ਪਾਸੇ ਸਾਰੇ ਉਧਰੋਂ ਆਏ ਜੀ ਟੋਟਲ ਡਰੋਨ ਰਾਹੀਂ ਔਰ ਕਾਫੀ ਮਤਲਬ ਲੇਟੈਸਟ ਵੈਪਨ ਇਹ ਕੱਲਾ ਜੋ ਵੀ ਲੋਕਾਂ ਨੂੰ ਪਹਿਲਾਂ ਦੇ ਕਾਨੂੰਨ ਨਹੀਂ ਡੈਫੀਨਿਟਲੀ ਜੀ ਇਹ ਤਾਂ ਦੇਖੋ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰਿਸੀਵ ਕੀਤੀ ਕਨਸਾਈਨਮੈਂਟ ਉਹਨੂੰ ਪਿਕ ਕਰਕੇ ਤੇ ਅਕੇਲ ਕਿਉਂਕਿ ਅੱਜਕੱਲ ਇਹ ਕੱਟਆਉਟਸ ਰੱਖਦੇ ਆ ਜਿੱਦਾਂ ਇੱਕ ਬੰਦਾ ਜਾ ਰਿਹਾ ਉਹਨੂੰ ਦੂਜੇ ਦਾ ਨਹੀਂ ਪਤਾ ਹੁੰਦਾ ਉਹਨੂੰ ਫਿਰ ਕਿ ਲੈਂਡਮਾਰਕ ਦਿੱਤਾ ਜਾਂਦਾ ਹੈ ਹੋਰ ਦਿੱਤਾ ਜਾਂਦਾ ਉਸ ਤੇ ਅਸੀਂ ਕੰਮ ਕਰਦੇ ਹਾਂ ਸਰ ਇਹ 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 ਜਿਹੜੇ ਇਹ ਸਾਰੇ ਗਲੌਕ ਵਗੈਰਾ ਤੁਹਾਨੂੰ ਪਤਾ ਹੈ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ PX5 ਵੀ ਬੜਾ ਡਿਸਟਿਕਟਿਡ ਪਿਸਟਲ ਹੈ ਇਹਨਾਂ ਦਾ ਆਟੋਮੈਟਿਕ ਫਾਇਰ ਵੀ ਕਰਦਾ ਸੋ ਡੈਫੀਨਿਟਲੀ ਪਰ ਉਹ ਹੁੰਦੇ ਨਹੀਂ ਤੇ ਬਾਇਆ ਪਾਕਿਸਤਾਨ ਜਿਹੜੇ ਟੈਰਰਿਸਟ ਗਰੁੱਪਸ ਨੇ ਉਹਨਾਂ ਤਾਂ ਹੀ ਪੁਸ਼ਿਨ ਕੀਤੇ ਜਾਂਦੇ ਜਾਂਦੇ ਰਹਿੰਦੇ ਆ ਕਾਮ ਜਰ ਦੀ ਦੇਗੜੀ ਜੇ ਕੋਈ ਦੇ ਕਾਮ ਕਰਦੇ ਕੋਈ ਘਟਨਾ ਹੋ ਜੀ ਫਿਰ ਬਸ ਇਹ ਪਹਿਲਾਂ ਤੁਸੀਂ ਇਹ ਕਰਦੇ ਰਿਹਾ ਕਰਦੇ ਇਸ ਕਾਮ ਜਰ ਦੀ ਪੋਜ਼ਿਟੀਵਿਟੀ ਦੇਖੋ ਬਹੁਤ ਵਧੀਆ ਕਾਮਯਾਬੀ ਇਹ ਦੇਖੋ ਪ੍ਰੀਵੈਂਸ਼ਨ ਇਜ਼ ਬੈਟਰ ਦਨ ਕਯੂਰ ਬਾਅਦ ਚ ਤਾਂ ਬਹੁਤ ਜ਼ੋਰ ਲੱਗਦਾ ਔਰ ਪ੍ਰੀਵੈਂਟ ਕਰਨਾ ਹੀ ਪੁਲਿਸ ਦਾ ਸਭ ਤੋਂ ਫਸਟ ਰੋਲ ਹੈ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਸਾਡਾ ਮੇਨ ਜਿਹੜਾ ਮੋਟਿਵ ਹੁੰਦਾ ਔਰ ਸਾਡੇ ਜੋ ਟੀਮ ਨੇ ਕੰਮ ਕੀਤਾ ਬਹੁਤ ਹੀ ਸਲਾਗਾ ਯੋਗ ਹੈ ਔਰ ਮੈਂ ਆਮ ਵੀ ਪ੍ਰਾਊਡ ਆਫ ਦਿਸ ਫਰੰਡ ਹੋ ਕੇ ਕਿਵੇਂ ਦੇਖੋ ਇਹ ਚੱਲ ਰਹੀ ਹੈ ਗੱਲ ਤੁਹਾਨੂੰ ਪਤਾ ਹੀ ਆ ਉਹ ਹੀ ਲਾਲਚ ਔਰ ਸੋਸ਼ਲ ਮੀਡੀਆ ਜਿਹੜੀ ਬੰਦੇ ਨੂੰ ਟਰੈਕਿੰਗ ਔਰ ਉਹਨੂੰ ਲੱਭਣਾ ਕਿ ਕਿਸ ਬੰਦੇ ਦੀ ਕਿਹੋ ਜੀ ਸੋਚ ਹੈ ਕਿਹੋ ਜੀ ਪ੍ਰਵਿਰਤੀ ਹੈ ਕਿ ਤੋਕੇ ਲੋਕ ਜੁੜਦੇ ਰਹਿੰਦੇ ਆ ਪੁਰਾਣਾ ਇੱਥੇ ਕੋਈ ਬੁਖਦਵਾ ਵੀ ਨਹੀਂ ਹੈ ਬਟ ਯੰਗਸਟਰਸ ਗੱਲਾਂ ਚ ਆ ਜਾਂਦੇ ਆ ਲਰਮੈਂਟ ਆਫ ਮਨੀ ਐਂਡ ਬੜੀ ਜੰਗ ਐਜ ਚ ਕੁਝ ਬਹੁਤ ਹੀ ਸੋਚਣ ਸ਼ਕਤੀ ਨਹੀਂ ਉਹ ਜੀ ਆਪਰ ਐਨਾਲਿਟਿਕ ਕਰਦੇ ਕਿ ਕੀ ਦਾ ਅੰਜਾਮ ਹੋਏਗੀ ਕਿਹੜੀ ਕਲਾਸ ਚ ਪੜ੍ਹਨਾ ਚਾਹੀਦੀ ਪਲੱਸ 2 ਆਹ ਸੋਸ਼ਲ ਮੀਡੀਆ ਤੇ ਉਹ ਦੇਖਦੇ ਹਾਂ ਜਿਉ ਸਾਰਾ ਅਜੇ ਪੂਰ ਲਈ ਤੁਸੀਂ ਪਰ ਡਿਫਰੈਂਟਲੀ ਇੰਪੋਰਟੈਂਟ ਚੀਜ਼ ਤਾਂ ਹੈ ਹੀ ਹੈ ਜੀ